ਅਤੀ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਖਾਲਸਾ ਸਤ ਸੰਗਤ ਜੀ, ਵਡਭਾਗੇ ਹੋ ਆਪ ਸਭ ਸੰਗਤ ਜੋ ਪਾਵਨ ਅਸਥਾਨ ਹੈ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਇਹਨਾਂ ਅਸਥਾਨਾਂ ਉੱਤੇ ਆਪ ਸਭ ਸੰਗਤਾਂ ਹਾਜ਼ਰੀ ਲਵਾ ਰਹੇ। ਜਾਓ, ਸਮਾਂ ਬੜਾ ਸੀਮਤ ਹੈ। ਸਭ ਸੰਗਤ ਇੱਕੇ ਵਾਰ ਕਹਿਣ ਤੇ ਗੁਰੂ ਪਿਆਰ ਵਿੱਚ ਆਈਏ, ਸਭ ਸੰਗਤ ਸੀਸ ਝੁਕਾਈਏ, ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਦਲ ਪੰਥ ਬਾਬਾ ਢਾਬਸਰ ਸਾਹਿਬ ਜੀ ਵਾਲੇ ਤਿਨਾਂ ਦਾ ਹਜ਼ੂਰੀ ਕੁਸ਼ਰ ਜਥਾ ਭਾਈ ਗੁਰਪਾਲ ਸਿੰਘ ਜੀ, ਜੋ ਆਪ ਸਭ ਸੰਗਤਾਂ ਨੂੰ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਚਰਨਾਂ ਦੇ ਵਿੱਚ ਡੰਡੌਤ ਬੰਦ ਸੁਣਾ ਕੇ ਗਏ ਨੇ। ਬਹੁਤ ਬਹੁਤ ਧੰਨਵਾਦ, ਬੜਾ ਪਿਆਰ ਦਿੰਦੇ ਨੇ ਆਪਣੇ ਵੀਰਾਂ ਨੂੰ। ਆਓ ਸਾਧ ਸੰਗਤ, ਮੈਂ ਆਪਣੇ ਸਮੇਂ ਦੇ ਅੰਦਰ ਰਹਿ ਕੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਤਿਨਾਂ ਦੀ ਇਬਾਦਤ ਦੇ ਵਿੱਚ ਇੱਕ ਕਵਿਤਾ ਆਪ ਸੰਗਤਾਂ ਨਾਲ ਸਾਂਝੀ ਕਰਨੀ ਹੈ। ਇਤਿਹਾਸ ਤੋਂ ਆਪ ਸਭ ਸੰਗਤਾਂ ਜਾਣੂ ਜੇ। ਕਲਗੀਧਰ ਮਹਾਰਾਜ ਜੀ ਨੇ ਚਾਰ ਲਾਲ ਵਾਰੇ, ਦੋ ਲਾਲ ਆਪਣੀਆਂ ਅੱਖਾਂ ਦੇ ਸਾਹਮਣੇ ਚਮਕੌਰ ਦੀ ਗੜ੍ਹੀ ਦੇ ਅੰਦਰ। ਸਾਧ ਸੰਗਤ, ਦੋ ਕੁ ਵਿਚਾਰਾਂ ਮੈਂ ਕਰਨੀਆਂ ਨੇ। ਆਪ ਸਭ ਪੁੱਤਾਂ ਵਾਲੇ ਬੈਠੇ ਜੇ, ਇੱਕ ਵਾਰ ਮਨ ਚੋਂ ਤਸਵੀਰ ਬਣਾਈਏ, ਇਤਿਹਾਸ ਨੂੰ ਮਹਿਸੂਸ ਕਰਕੇ ਵੇਖੀਏ। ਵਿੱਚ ਚਮਕੌਰ ਦੀ ਗੜ੍ਹੀ ਹੋਵੇ, ਦਸ ਲੱਖ ਬੰਦੇ ਦਾ ਘੇਰਾ ਹੈ ਤੇ ਉਸ ਘੇਰੇ ਦੇ ਦਰਮਿਆਨ ਧੰਨ ਗੁਰੂ ਕਲਗੀਧਰ ਮਹਾਰਾਜ ਖੜੇ ਹੋਏ ਨੇ। ਜੇਠਾ ਪੁੱਤਰ ਆਵੇ, ਸਤਾਰਾਂ ਸਾਲ ਦਸ ਮਹੀਨੇ ਦੀ ਉਮਰ ਹੈ। ਆਣ ਕੇ ਇਹ ਗੱਲ ਆਖੇ, ਪਿਤਾ ਜੀ, ਮੇਰੇ ਮਨ ਦੀ ਮੁਰਾਦ ਹੈ ਕਿ ਮੈਂ ਮੈਦਾਨੇ ਜੰਗ ਦੇ ਅੰਦਰ ਜਾ ਕੇ ਤੇ ਸ਼ਹਾਦਤ ਦੀ ਅਵਧੀ ਮਾਰਨੀ ਹੈ। ਇੱਕ ਬਾਪ ਹੋਵੇ, ਉਹਦਾ ਪੁੱਤਰ ਉਹਦੀਆਂ ਅੱਖਾਂ ਸਾਹਮਣੇ ਆਣ ਕੇ ਇਹ ਗੱਲ ਆਖੇ, ਬਾਪੂ ਜੀ, ਮੈਂ ਮੌਤ ਦੇ ਖੂਹ ਦੇ ਅੰਦਰ ਛਾਲ ਮਾਰਨੀ ਹੈ, ਮੈਂ ਜ਼ਿੰਦਗੀ ਮਿਟਾ ਦੇਣੀ ਹੈ ਆਪਣੀ, ਤੇ ਉਸ ਬਾਪ ਤੇ ਕੀ ਬੀਤੀ ਹੋਵੇਗੀ? ਪਰ ਮੱਥੇ ਤੇ ਕੋਈ ਵੱਟ ਨਹੀਂ ਪਾਇਆ। ਕਲਗੀਧਰ ਮਹਾਰਾਜ ਨੇ ਅੱਖਾਂ ਸਾਹਮਣੇ ਬਾਬਾ ਅਜੀਤ ਸਿੰਘ ਸਾਹਿਬ ਜੀ ਸਤਾਰਾਂ ਸਾਲ ਦੀ ਉਮਰ ਦੇ ਸ਼ਹੀਦ ਹੋਏ। ਫਿਰ ਇੱਥੇ ਬਸ ਨਹੀਂ, ਚੌਦਾਂ ਸਾਲ ਦਾ ਪਚੰਗੀ ਬਾਬਾ ਜੁਝਾਰ ਸਿੰਘ ਅੱਗੇ ਵਧਿਆ, ਨਮਸਕਾਰ ਕੀਤੀ, ਕਹਿਣ ਲੱਗੇ, ਪਿਤਾ ਜੀ, ਭਰਾ ਜੀ ਜਾ ਚੁੱਕੇ ਨੇ ਤੇ ਵੀਰ ਦੇ ਬਗੈਰ ਰਹਿਣਾ ਬੜਾ ਔਖਾ ਹੈ, ਕਰੋ ਕਿਰਪਾ, ਆਗਿਆ ਮੈਨੂੰ ਵੀ ਬਖਸ਼ੋ, ਮੈਂ ਵੀ ਮੈਦਾਨੇ ਜੰਗ ਦੇ ਅੰਦਰ ਜਾਵਾਂ। ਤੇ ਸਾਧ ਸੰਗਤ, ਇੱਕ ਗੱਲ ਹੋਰ ਮਹਿਸੂਸ ਕਰੀਏ, ਇੱਕ ਬਾਪ ਹੋਵੇ, ਦੋ ਪੁੱਤਰ ਉਹਦੇ ਕੋਲ ਨੇ, ਦੋਵਾਂ ਦਾ ਕੋਈ ਅਤਾ ਪਤਾ ਨਹੀਂ ਹੈ। ਇੱਕ ਲਾਲ ਸ਼ਹੀਦ ਹੋ ਚੁੱਕਾ ਏ ਤੇ ਇੱਕ ਲਾਲ ਹੀ ਅੱਖਾਂ ਦੇ ਸਾਹਮਣੇ ਹੈ। ਕਿਹੜਾ ਬਾਪ ਇਹ ਗੱਲ ਨਹੀਂ ਚਾਹੁੰਦਾ ਕਿ ਮੇਰੀ ਪੀੜ੍ਹੀ ਦਰ ਪੀੜ੍ਹੀ ਅੱਗੇ ਵੱਧਦੀ ਜਾਵੇ? ਕਿਹੜਾ ਬਾਪ ਇਹ ਗੱਲ ਚਾਹੇਗਾ ਕਿ ਮੇਰਾ ਪੁੱਤ ਮੇਰੀਆਂ ਅੱਖਾਂ ਸਾਹਮਣੇ ਸ਼ਹੀਦ ਹੋ ਜਾਵੇ? ਇੱਕ ਲਾਲ ਸ਼ਹੀਦ ਹੋ ਚੁੱਕਾ ਏ, ਇੱਕ ਲਾਲ ਆਪ ਕਹਿ ਰਿਹਾ ਕਿ ਪਿਤਾ ਜੀ, ਕਰੋ ਕਿਰਪਾ, ਮੈਦਾਨੇ ਜੰਗ ਦੇ ਅੰਦਰ ਜਾਣ ਦੀ ਆਗਿਆ ਬਖਸ਼ੋ। ਕਿੱਡਾ ਜਿਗਰਾ ਹੋਵੇਗਾ ਉਸ ਬਾਪ ਦਾ, ਕਿੱਡਾ ਜਿਗਰਾ ਹੋਵੇਗਾ। ਪੁੱਤਾਂ ਵਾਲੇ ਬੈਠੇ ਜੇ, ਸੋਚ ਕੇ ਵੇਖੀਏ। ਖੈਰ ਸਾਧ ਸੰਗਤ, ਆਓ ਤੱਕੀਏ ਕਲਗੀਧਰ ਮਹਾਰਾਜ ਦੀ ਉਸਤਤ ਦੇ ਅੰਦਰ ਇੱਕ ਕਵਿਤਾ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਢਾਡੀ ਥਾਂ ਇੰਜ ਕਹਿ ਰਹੇ ਜੀ, ਸੁਣੋ ਤਵੱਜੋ ਦੇ ਜੀ।
ਮੇਰਾ ਸਤਿਗੁਰ ਕਲਗੀਆਂ ਵਾਲਾ, ਮੇਰਾ ਸਤਿਗੁਰ ਕਲਗੀਆਂ ਵਾਲਾ, ਪੁੱਤ ਕੌਮ ਦੇ ਲੇਖੇ ਲਾ ਕੇ ਹਾਲੇ ਵੀ ਆਖੀ ਜਾਵੇ ਤੇਰਾ ਕਰਜਾ ਕਿਵੇਂ ਉਤਾਰਾਂ। ਹਾਲੇ ਵੀ ਆਖੀ ਜਾਵੇ ਤੇਰਾ ਕਰਜਾ ਕਿਵੇਂ ਉਤਾਰਾਂ। ਮੈਂ ਕਦੇ ਕਦੇ ਇਹ ਸੋਚਾਂ ਉਹ ਕਿਸ ਮਿੱਟੀ ਦਾ ਬਣਿਆ।
ਧੰਨ ਗੁਜਰ ਕੌਰ ਓ ਮਾਤਾ ਜਿਨੇ ਐਸਾ ਪੁੱਤਰ ਜਣਿਆ।
ਮੈਂ ਕਦੇ ਕਦੇ ਇਹ ਸੋਚਾਂ ਉਹ ਕਿਸ ਮਿੱਟੀ ਦਾ ਬਣਿਆ।
ਧੰਨ ਗੁਜਰ ਕੌਰ ਓ ਮਾਤਾ ਜਿਨੇ ਐਸਾ ਪੁੱਤਰ ਜਣਿਆ।
ਹੱਥ ਵਿੱਚ ਤਲਵਾਰ ਉਠਾ ਕੇ, ਹੱਥ ਵਿੱਚ ਤਲਵਾਰ ਉਠਾ ਕੇ, ਖੰਡੇ ਦੀ ਪਾਲ ਛਕਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜਾ ਕਿਵੇਂ ਉਤਾਰਾਂ। ਹਾਲੇ ਵੀ ਆਖੀ ਜਾਵੇ ਤੇਰਾ ਕਰਜਾ ਕਿਵੇਂ ਉਤਾਰਾਂ।
ਕੁਦਰਤ ਵੀ ਅਥਰੂ ਕੇਰੇ ਉਹਦੀ ਸੁਣ ਕੇ ਦਰਦ ਕਹਾਣੀ।
ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ।
ਕੁਦਰਤ ਵੀ ਅਥਰੂ ਕੇਰੇ ਉਹਦੀ ਸੁਣ ਕੇ ਦਰਦ ਕਹਾਣੀ।
ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ।
ਪਿਆਰੇ ਨੂੰ ਮਿੱਤਰ ਬਣਾ ਕੇ, ਪਿਆਰੇ ਨੂੰ ਮਿੱਤਰ ਬਣਾ ਕੇ, ਸਾਰਾ ਦਿਲ ਦਾ ਹਾਲ ਸੁਣਾ ਕੇ, ਹਾਲ ਵੀ ਆਖੀ ਜਾਵੇ ਤੇਰਾ ਕਰਜਾ ਕਿਵੇਂ ਉਤਾਰਾ। ਹਾਲ ਵੀ ਆਖੀ ਜਾਵੇ ਤੇਰਾ ਕਰਜਾ ਕਿਵੇਂ ਉਤਾਰਾ। ਓ ਸੰਤ ਸਿਪਾਹੀ ਸੂਰਾ, ਸੰਤ ਸਿਪਾਹੀ ਸੂਰਾ, ਇੱਕ ਪਲ ਨਾ ਮੈਨੂੰ ਭੁੱਲਣਾ, ਇੱਕ ਪਲ ਨਾ ਮੈਨੂੰ ਭੁੱਲਣਾ। ਉਹ ਸੰਤ ਸਿਪਾਹੀ ਸੂਰਾ, ਇੱਕ ਪਲ ਨੀ ਮੈਨੂੰ ਭੁੱਲਣਾ।
ਕੁੱਲ ਆਲਮ ਵਿੱਚ ਦਵਿੰਦਰਾ, ਕੋਈ ਹੈ ਨੀ ਉਸ ਦੇ ਕੁੱਲ ਦਾ।
ਉਹ ਸੰਤ ਸਿਪਾਹੀ ਸੂਰਾ, ਇੱਕ ਪਲ ਨਾ ਮੈਨੂੰ ਭੁੱਲਣਾ।
ਕੁੱਲ ਆਲਮ ਵਿੱਚ ਦਵਿੰਦਰਾ, ਕੋਈ ਹੈ ਨੀ ਉਸ ਦੇ ਕੁੱਲ ਦਾ।
ਸੀਨੇ ਵਿੱਚ ਛੇਕ ਪਵਾ ਕੇ, ਸਾਰਾ ਸਰਬੰਸ ਲੁਟਾ ਕੇ, ਸੀਨੇ ਵਿੱਚ ਛੇਕ ਪਵਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜਾ ਕਿਵੇਂ ਉਤਾਰਾਂ। ਮੇਰਾ ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜਾ ਕਿਵੇਂ ਉਤਾਰਾਂ। ਹਾਲੇ ਵੀ ਆਖੀ ਜਾਵੇ ਤੇਰਾ ਕਰਜਾ ਕਿਵੇਂ ਉਤਾਰਾਂ। ਤੇਰਾ ਕਰਜਾ ਕਿਵੇਂ ਉਤਾਰਾਂ, ਤੇਰਾ ਕਰਜਾ ਕਿਵੇਂ ਉਤਾਰਾਂ।
ਸਾਧ ਸੰਗਤ, ਸਮੇਂ ਦੀ ਇੱਥੇ ਸਮਾਪਤੀ ਹੈ। ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੇਅੰਤ ਮਾਨ ਆਪਣੇ ਬਚਨ ਬਖਸ਼ਿਸ਼ ਕੀਤਾ ਹੈ। ਸਰਦਾਰ ਬੂਟਾ ਸਿੰਘ ਜੀ, ਬੀਬੀ ਦਲਜੀਤ ਕੌਰ ਅਰਦਾਸ ਕਰਵਾਉਂਦੇ ਨੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ, ਕਲਗੀਧਰ ਮਹਾਰਾਜ ਕਿਰਪਾ ਕਰਨ, ਅੰਗ ਸੰਗ ਸਹਾਈ ਹੋਣ। ਆਓ ਸਾਧ ਸੰਗਤ, ਇੱਕੇ ਵਾਰ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪ ਸਭ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਮਹਾਰਾਜ ਸਾਹਿਬ ਜੀ ਦਾ। ਆਪ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਅੰਮ੍ਰਿਤ ਛਕੋ ਸਿੰਘ ਜੋ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।